ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲੇ ਤੇ ਸੁਣਨ ਵਾਲੇ ਗੁਰੂ ਸਵਾਰੀ ਸਾਧ ਸੰਗਤ ਜਨੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪੰਜਵਾਂ ਸ਼ਲੋਕ ਆਪ ਸਭ ਨੇ ਹੁਣੇ ਸਰਵਣ ਕੀਤਾ ਹੈ। ਇਸ ਅੰਮ੍ਰਿਤ ਬਚਨ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਮੁੱਚੀ ਮਾਨਵਤਾ ਨੂੰ ਇਸ ਹਕੀਕਤ ਤੋਂ ਜਾਣੂ ਕਰਾ ਰਹੇ ਨੇ ਤੇ ਨਾਲ ਇਹ ਸ਼ਬਦ ਵਰਤਦੇ ਪਏ ਨੇ ਕਿ ਜਿਹੜੀ ਗੱਲ ਮੈਂ ਤੈਨੂੰ ਸਮਝਾਉਣ ਲੱਗਾ ਹਾਂ, ਇਹਨੂੰ ਕੇਵਲ ਤੂੰ ਜ਼ਬਾਨੀ ਕਲਾਮੀ ਨਾ ਜਾਣੀਂ, ਮੇਰੀ ਇਸ ਗੱਲ ਨੂੰ ਹਕੀਕਤ ਸਮਝ। ਮਹਾਰਾਜ ਕੀ ਕਹਿਣ ਲੱਗੇ? ਇਨਸਾਨ ਤਿੰਨ ਚੀਜ਼ਾਂ ਤੇ ਬਹੁਤ ਮਾਣ ਕਰਦਾ ਹੈ ਇਸ ਸੰਸਾਰ ਦੇ ਵਿੱਚ। ਉਹ ਤਿੰਨ ਚੀਜ਼ਾਂ ਕਿਹੜੀਆਂ ਨੇ? ਪਹਿਲਾ ਬਚਨ ਹੈ ਧਨ, ਆਪਣੇ ਪਦਾਰਥ, ਆਪਣੇ ਧਨ ਤੇ ਬਹੁਤ ਮਾਣ ਹੈ। ਦੂਜਾ ਬਚਨ ਕੀਤਾ ਦਾਰਾ, ਦਾਰਾ ਦਾ ਅੱਖਰੀ ਅਰਥ ਹੈ ਇਸਤਰੀ। ਤੀਸਰਾ ਸ਼ਬਦ ਵਰਤਿਆ ਸੰਪਤ, ਸੰਪਤ ਦਾ ਅਰਥ ਹੁੰਦਾ ਹੈ ਜੀ ਸੰਪਤੀ। ਤੇ ਇਸ ਸੰਪਤੀ ਵਿੱਚ ਘਰ, ਜ਼ਮੀਨ, ਮਕਾਨ, ਕੋਠੀਆਂ, ਕਾਰਾਂ, ਹਾਥੀ, ਘੋੜੇ ਸਭ ਆ ਜਾਂਦੇ ਨੇ। ਕਹਿਣ ਲੱਗੇ, ਇੱਕ ਗੱਲ ਮੈਂ ਤੈਨੂੰ ਸੱਚੀ ਦੱਸਣੀ ਚਾਹੁੰਦਾ ਹਾਂ ਕਿ ਜਿਉਂਦੇ ਜੀ ਜਿੰਨਾ ਮਰਜ਼ੀ ਤੂੰ ਕਹੀ ਜਾ ਕਿ ਸਭ ਕੁਝ ਮੇਰਾ ਹੈ, ਪਰਮ ਹਕੀਕਤ ਤਾਂ ਇਹ ਹੈ ਕਿ ਇਹਨਾਂ ਵਿੱਚੋਂ ਕੋਈ ਵੀ ਵਸਤੂ ਤੇਰਾ ਅੱਗੇ ਸਾਥ ਦੇਣ ਵਾਲੀ ਨਹੀਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਜਿੰਨੀ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਦਰਜ ਹੈ, ਤਕਰੀਬਨ ਹਰ ਸ਼ਬਦ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਸੰਸਾਰ ਦੀ ਨਾਸ਼ਵਾਨਤਾ, ਅੰਦਰ ਦੇ ਪਏ ਹੋਏ ਵਿਕਾਰਾਂ ਦੇ ਬੰਧਨ, ਸੰਸਾਰ ਦੀ ਚਮਕ ਦਮਕ, ਇਸ ਤੋਂ ਨਿਰਲੇਪ ਕਰਕੇ, ਉਪਰਾਮ ਕਰਕੇ, ਇਹਨਾਂ ਬੰਧਨਾਂ ਤੋਂ ਛੁਡਾ ਕੇ ਸਦੀਵੀਂ ਕਾਲ ਰਹਿਣ ਵਾਲੀ ਪਰਿਪੂਰਨ ਪਰਮਾਤਮਾ ਦੇ ਨਾਮ ਨਾਲ ਜੁੜਨ ਦੀ ਜੁਗਤੀ ਦੱਸੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਪਹਿਲਾ ਬਚਨ ਕਿ ਇਹ ਤਿੰਨ ਚੀਜ਼ਾਂ ਧਨ, ਦਾਰਾ, ਸੰਪਤੀ ਤੋਂ ਬਿਨਾਂ ਸੰਸਾਰ ਨਹੀਂ ਚੱਲੇਗਾ। ਪਰ ਇਹ ਵੀ ਕਦੀ ਭੁੱਲੀਏ ਨਾ ਕਿ ਧਨ ਸੰਸਾਰ ਤੋਂ ਅੱਗੇ ਨਿਰੰਕਾਰ ਦੇ ਘਰ ਵਿੱਚ ਨਹੀਂ ਚੱਲਣਾ ਜੀ। ਸੰਸਾਰ ਵਿੱਚ ਰਹਿੰਦਿਆਂ ਧਨ, ਪਦਾਰਥ ਤੇ ਮਾਇਆ ਦੀ ਜ਼ਰੂਰਤ ਹੈ, ਪਰ ਜੇਕਰ ਇਨਸਾਨ ਬਾਕੀ ਸਾਰੀਆਂ ਗੱਲਾਂ ਛੱਡ ਕੇ ਆਪਣੇ ਅੰਦਰ ਮਾਇਆ ਦੀ ਪਕੜ ਬਣਾ ਕੇ ਰੱਖੇ ਕਿ ਧਨ ਹੀ ਮੇਰੇ ਲਈ ਸਭ ਕੁਝ ਹੈ, ਤਾਂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਕਿ ਨਹੀਂ, ਇਸ ਧਨ ਵਿੱਚੋਂ ਇੱਕ ਕੌਡੀ ਵੀ ਤੇਰੇ ਨਾਲ ਨਹੀਂ ਚੱਲੇਗੀ। ਨਿਰੰਕਾਰ ਦੇ ਘਰ ਵਿੱਚ ਕੇਵਲ ਧਰਮ ਚੱਲੇਗਾ ਜੀ, ਤੇਰੇ ਚੰਗੇ ਕਰਮ ਚੱਲਣਗੇ। ਸੰਸਾਰ ਵਿੱਚ ਬੰਦਾ ਧਨ ਨਾਲ, ਮਾਣ ਨਾਲ ਜੀ ਸਕਦਾ ਹੈ, ਇਸ ਵਿੱਚ ਕੋਈ ਸ਼ੱਕ ਨਹੀਂ, ਤੇ ਕਰਤਾਰ ਦੇ ਘਰ ਵਿੱਚ ਜੇ ਕਿਸੇ ਨੇ ਰਹਿਮਤਾਂ ਲੈਣੀਆਂ ਨੇ, ਮਾਣ ਲੈਣਾ ਹੈ, ਤਾਂ ਉੱਥੇ ਮਾਣ ਨਹੀਂ, ਉੱਥੇ ਤਾਂ ਕੇਵਲ ਨਾਮ ਹੀ ਚੱਲਦਾ ਹੈ ਜੀ।
ਦੂਜਾ ਬਚਨ ਕੀਤਾ ਦਾਰਾ। ਜੀਵਨ ਸਾਥੀ ਵੀ ਕੇਵਲ ਜਿਉਂਦੇ ਜੀ ਹੀ ਸਾਥ ਦੇ ਸਕਦਾ ਹੈ। ਮਰਨ ਤੋਂ ਬਾਅਦ ਇਹਦੇ ਨਾਲ ਦੇ ਸਾਥੀ ਇਹਦੇ ਨਾਲ ਦੇ ਨਹੀਂ ਰਹਿੰਦੇ, ਨਾ ਇਹਦੇ ਨਾਲ ਨਿਭਦੇ ਹੈ। ਜਿਹੜੀ ਸੰਪਤੀ, ਧਨ ਦੌਲਤ ਇਕੱਠੀ ਕੀਤੀ ਹੈ, ਇਹ ਵੀ ਇਨਸਾਨ ਦੇ ਨਾਲ ਕਿੰਨੀ ਕੁ ਜਾਂਦੀ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਕੇਵਲ ਮੈਂ ਇੱਕ ਗੱਲ ਸੁਣੀ ਨਹੀਂ, ਆਪਣੇ ਅੱਖਾਂ ਨਾਲ ਦੇਖੀ ਵੀ ਹੈ ਕਿ ਜਿਹੜੇ ਇੱਕ ਦੂਜੇ ਦੇ ਪਿਆਰ ਦੇ, ਪ੍ਰੀਤ ਦੇ, ਸਨੇਹ ਦੇ ਸੋਹਲੇ ਗਾਉਂਦੇ ਪਏ ਨੇ, ਉਹਨਾਂ ਦੀ ਤਾਰੀਫ ਕੇਵਲ ਦੋ ਟੁੱਕ ਦੇ ਵਿੱਚ ਹੁੰਦੀ ਹੈ ਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ। ਮਹਾਰਾਜ, ਕੀ ਇਹਨਾਂ ਵਿੱਚ ਸੰਸਾਰ ਦੇ ਸੱਜਣ ਮਿੱਤਰ ਵੀ ਨੇ? ਕਹਿਣ ਲੱਗੇ, ਦੂਜੇ ਬੇਗਾਨੇ ਨਹੀਂ, ਇਸ ਜਗਤ ਦੀ ਝੂਠੀ ਪ੍ਰੀਤ ਦੇ ਅੰਦਰ ਜਿਨ੍ਹਾਂ ਨੂੰ ਤੂੰ ਆਪਣਾ ਸਾਥੀ ਸਮਝੀ ਬੈਠਾ ਹੈ, ਮੈਂ ਉਹਨਾਂ ਦੀ ਗੱਲ ਕਰਦਾ ਹਾਂ। ਅੱਖਾਂ ਨਾਲ ਦੇਖਿਆ ਹੈ ਕਿ ਇਹਨਾਂ ਵਿੱਚੋਂ ਕੋਈ ਵੀ ਸਹਾਇਕ ਨਹੀਂ। ਆਪਣੇ ਹੀ ਸੁੱਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ ਰਹਾਉ। ਬਾਣੀ ਦੇਖੋ ਕਿੰਨਾ ਕਲੀਅਰ ਬੋਲ ਕੇ ਦੱਸਦੀ ਹੈ ਕਿ ਮਿੱਤਰ, ਇਸਤਰੀ ਸਾਰੇ ਆਪੋ ਆਪਣੇ ਸੁੱਖ ਕਰਕੇ ਤੈਨੂੰ ਪਿਆਰ ਕਰਦੇ ਨੇ। ਮੇਰਿਓ ਮੇਰਿਓ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ, ਪਰ ਪਿਆਰੇ ਅੰਤ ਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤ। ਇਨਮੈ ਕਛੂ ਸੰਗੀ ਨਹੀਂ, ਨਾਨਕ ਸਾਚੀ ਜਾਨ। ਕਹਿੰਦੇ ਹਨ ਕਿ ਇਹੀ ਤਾਂ ਇੱਕ ਅਚਰਜ ਦੀ ਰੀਤ ਹੈ, ਹੈਰਾਨ ਕਰਨ ਵਾਲੀ ਗੱਲ ਹੈ, ਜਿਹੜੇ ਬੰਦੇ ਕਈ ਕਈ ਦਹਾਕੇ ਮੇਰਾ ਮੇਰਾ ਕੂਕਦੇ ਨੇ, ਗੁਰੂ ਸਾਹਿਬ ਕਹਿੰਦੇ ਨੇ ਕਿ ਕਿਹੋ ਜਿਹੀ ਹੈਰਾਨੀ ਵਾਲੀ ਗੱਲ ਹੈ ਕਿ ਪ੍ਰਾਣ ਨਿਕਲਣ ਦੀ ਦੇਰ ਹੈ, ਮੇਰਾ ਮੇਰਾ ਕਹਿਣ ਵਾਲੇ ਘਰੋਂ ਬਾਹਰ ਕੱਢਣ ਲਈ ਤੁਰ ਪੈਂਦੇ ਨੇ। ਮਨ ਮੂਰਖ ਅਜਹੂ ਨਹਿ ਸਮਝਤ। ਕੀ ਨਹੀਂ ਸਮਝਦਾ ਤੂੰ ਮਨ, ਹਲੇ ਵੀ ਨਹੀਂ ਸਮਝ ਰਿਹਾ ਜੀ। ਮੂਰਖ ਮਨਾ, ਰੋਜ਼ ਤੈਨੂੰ ਗੁਰੂ ਸਾਹਿਬ ਸਿੱਖਿਆ ਦਿੰਦੇ ਪਏ ਨੇ, ਤੇਰੀਆਂ ਅੱਖਾਂ ਦੇ ਸਾਹਮਣੇ ਵੀ ਲੋਕ ਇੱਕ ਦੂਜੇ ਦਾ ਸਾਥ ਛੱਡਦੇ ਪਏ ਨੇ, ਘੱਟੋ ਘੱਟ ਇਹਨਾਂ ਨੂੰ ਦੇਖ ਕੇ ਹੀ ਤੂੰ ਸਮਝ ਜਾ। ਨਾਨਕ ਭਵਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਜੇ ਕੇਵਲ ਰੱਬ ਦੇ ਗੀਤ ਗਾਏਗਾ ਤਾਂ ਭਵਜਲ ਤੋਂ ਪਾਰ ਹੋ ਜਾਏਗਾ। ਕਬੀਰ ਸਾਹਿਬ ਨੇ ਉਦਾਹਰਨ ਬੜੀ ਸੋਹਣੀ ਦਿੱਤੀ ਹੈ ਜੀ। ਮਨੁੱਖਾ ਜੀਵਨ ਦੇ ਵਿੱਚ ਸਭ ਤੋਂ ਪਹਿਲਾ ਸੰਬੰਧ ਇਨਸਾਨ ਦਾ ਜਨਮ ਦੇਣ ਵਾਲੀ ਮਾਂ ਦੇ ਨਾਲ ਬਣਦਾ ਹੈ, ਕਿਉਂਕਿ ਮਾਂ ਦੀ ਖੁਰਾਕ ਹੀ ਬੱਚੇ ਦੀ ਖੁਰਾਕ ਹੈ, ਮਾਂ ਦਾ ਜੀਵਨ ਹੀ ਬੱਚੇ ਦਾ ਜੀਵਨ ਹੈ। ਸੱਚ ਪੁੱਛਿਆ ਜਾਵੇ ਤਾਂ ਮਾਂ ਦੇ ਜੀਵਨ ਦੀ ਹਰਕਤ ਹੀ ਬੱਚੇ ਦੇ ਜੀਵਨ ਦੀ ਹਰਕਤ ਪਈ ਬਣਦੀ ਹੈ, ਭਾਵੇਂ ਵਿੱਧ ਪਰਮਾਤਮਾ ਨੇ ਬਣਾਈ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਕਿ ਇਹਨਾਂ ਵਿੱਚੋਂ ਤੇਰਾ ਕੋਈ ਸਹਾਇਕ ਨਹੀਂ, ਪਰ ਨਫ਼ਰਤ ਨਾ ਕਰੀਂ, ਤੂੰ ਇਹਨਾਂ ਵਿੱਚ ਰਹਿ ਕੇ ਉਹਨੂੰ ਚੇਤੇ ਕਰੀਂ ਜਿਹੜਾ ਸਭ ਦਾ ਪਾਲਣਹਾਰ ਹੈ, ਜਿਹੜਾ ਇਹਨਾਂ ਦੇ ਛੱਡਣ ਤੋਂ ਬਿਨਾਂ ਤੇਰੇ ਸਾਥ ਰਹਿ ਸਕਦਾ ਹੈ, ਤੇਰਾ ਸਾਥ ਨਿਭਾ ਸਕਦਾ ਹੈ। ਕਬੀਰ ਜੀ ਕਹਿੰਦੇ ਨੇ ਕਿ ਸਭ ਤੋਂ ਪਹਿਲਾ ਸੰਬੰਧ ਮਨੁੱਖ ਦਾ ਆਪਣੀ ਮਾਂ ਦੇ ਨਾਲ ਹੈ। ਮਾਂ ਨੇ ਇਸ ਬੱਚੇ ਨੂੰ ਪਿਤਾ ਦੀ ਪਹਿਚਾਣ ਕਰਾਈ। ਪਿਆਰਿਓ, ਮਾਂ ਬਾਪ ਦੀ ਪਹਿਚਾਣ ਤੋਂ ਬਾਅਦ ਮਨੁੱਖ ਨੂੰ ਆਪਣੇ ਭੈਣ ਤੇ ਭਰਾਵਾਂ ਦੀ ਪਹਿਚਾਣ ਹੁੰਦੀ ਹੈ। ਇਹ ਵੀ ਪਹਿਚਾਣ ਕੇਵਲ ਮਾਂ ਬਾਪ ਹੀ ਕਰਾਉਂਦੇ ਨੇ। ਭੈਣ ਤੇ ਭਰਾਵਾਂ ਦੀ ਸਾਂਝ ਤੋਂ ਬਾਅਦ ਇਹਦੀ ਸਾਂਝ ਬਣਦੀ ਹੈ ਆਪਣੇ ਜੀਵਨ ਸਾਥੀ ਦੇ ਨਾਲ।
ਜਿਸ ਨਾਲ ਆਪਣੀ ਜ਼ਿੰਦਗੀ ਦੇ ਬਾਕੀ ਦਿਨ ਇਹ ਬਤੀਤ ਕਰਦਾ ਹੈ। ਚਾਰ ਪੜਾਅ ਇਹਦੀ ਜ਼ਿੰਦਗੀ ਵਿੱਚ ਆਏ। ਇਸ ਤੋਂ ਅੱਗੇ ਜੇ ਸਭ ਤੋਂ ਵੱਧ ਅੰਦਰ ਦੀ ਜੀਵ ਆਤਮਾ ਦਾ ਕਿਸੇ ਨਾਲ ਸੰਬੰਧ ਹੈ ਤਾਂ ਉਹ ਸਾਡਾ ਆਪਣੇ ਪੰਜ ਤੱਤਾਂ ਦੇ ਬਣੇ ਹੋਏ ਇਸ ਚੋਲੇ, ਇਸ ਸਰੀਰ ਦੇ ਨਾਲ ਹੈ ਜੀ। ਗੁਰੂ ਗ੍ਰੰਥ ਸਾਹਿਬ ਜੀ ਨੇ ਇਹਨਾਂ ਚਾਰਾਂ ਪੰਜਾਂ ਦੀ ਤਰਤੀਬ ਵਿੱਚੋਂ ਹੀ ਕਿਹਾ ਹੈ ਕਿ ਇਹਨਾਂ ਵਿੱਚੋਂ ਕੋਈ ਵੀ ਤੇਰਾ ਸੰਗੀ ਨਹੀਂ। ਕਬੀਰ ਸਾਹਿਬ ਕਹਿੰਦੇ ਨੇ ਕਿ ਘਰ ਦੇ ਵਿੱਚ ਹਨੇਰਾ ਹੈ, ਜੇ ਅਸੀਂ ਦੀਵਾ ਬਾਲੀਏ ਤਾਂ ਦੀਵੇ ਦੀ ਨਿੱਕੀ ਜਿਹੀ ਜੋਤ ਸਾਰੇ ਘਰ ਦੇ ਅੰਦਰ ਪ੍ਰਕਾਸ਼ ਬਖੇਰ ਦੇਵੇਗੀ, ਅੰਧਕਾਰ ਖਤਮ ਹੋ ਜਾਏਗਾ, ਚਾਨਣ ਚਾਰ ਚੁਫੇਰੇ ਆ ਜਾਏਗਾ। ਕਬੀਰ ਸਾਹਿਬ ਕਹਿੰਦੇ ਨੇ ਕਿ ਚਾਨਣ ਵਿੱਚ ਜਦੋਂ ਅਸੀਂ ਤੁਰਦੇ ਹਾਂ, ਕਈ ਵਾਰ ਅਸੀਂ ਆਪ ਦੇਖਿਆ ਕਿ ਇੱਕ ਜਾਂ ਦੋ ਦੀਵੇ ਬਲਦੇ ਹੋਣ ਤਾਂ ਸਾਡੇ ਦੋ ਦੋ ਤਿੰਨ ਤਿੰਨ ਪਰਛਾਵੇਂ ਸਾਡੇ ਨਾਲ ਹੋ ਤੁਰਦੇ ਨੇ। ਸਾਡੇ ਜਿਸਮ ਦੇ, ਸਾਡੇ ਤਨ ਦੇ ਇੱਕ ਇੱਕ ਹੋਰ ਜਾਂ ਦੋ ਦੋ ਹੋਰ ਪਰਛਾਵੇਂ ਬਣ ਜਾਂਦੇ ਨੇ ਜੋ ਸਾਡੇ ਪਿੱਛੇ ਪਿੱਛੇ ਤੁਰਦੇ ਰਹਿੰਦੇ ਨੇ। ਸਰੀਰ ਇੱਕ ਹੈ, ਪਰਛਾਵੇਂ ਭਾਵਾਂ ਦੀ ਤਿੰਨ ਜਾਂ ਚਾਰ ਚੱਲ ਰਹੇ ਨੇ। ਕਬੀਰ ਸਾਹਿਬ ਕਹਿਣ ਲੱਗੇ ਕਿ ਤੂੰ ਘਰ ਦੇ ਬਲਦੇ ਹੋਏ ਦੀਵੇ ਤੋਂ ਹੀ ਕੁਝ ਸਿੱਖ ਲੈ। ਤੂੰ ਘਰ ਵਿੱਚ ਬਲਦੇ ਹੋਏ ਉਸ ਦੀਵੇ ਤੋਂ ਪੁੱਛ ਕਿ ਤੇਰਾ ਸਾਥੀ ਕੋਈ ਹੈ। ਪਿਆਰਿਓ, ਤੇਲ ਖਤਮ ਹੋ ਜਾਏ, ਦੀਵੇ ਦੀ ਬੱਤੀ ਗੁੱਲ ਹੋ ਜਾਏ, ਫਿਰ ਹਨੇਰੇ ਵਿੱਚ ਝਾਤੀ ਮਾਰ ਕੇ ਦੇਖਿਓ, ਜਿਸ ਤਨ ਦੇ ਪਿੱਛੇ ਤਿੰਨ ਤਿੰਨ ਪਰਛਾਵੇਂ ਤੁਰਦੇ ਪਏ ਸੀ, ਹਕੀਕਤ ਵਿੱਚ ਬੰਦੇ ਨੂੰ ਹਨੇਰੇ ਵਿੱਚ ਪਰਛਾਵਾਂ ਤਾਂ ਕੀ, ਆਪਣੇ ਤਨ ਦਾ ਆਪਣਾ ਹੱਥ ਪਸਾਰਿਆ ਹੋਇਆ ਵੀ ਨਜ਼ਰ ਨਹੀਂ ਆਉਂਦਾ। ਕਬੀਰ ਸਾਹਿਬ ਕਹਿਣ ਲੱਗੇ, ਐ ਮਨੁੱਖ, ਤੇਰਾ ਸਰੀਰ ਮਾਨੋ ਪਰਮਾਤਮਾ ਨੇ ਇੱਕ ਦੀਪਕ ਦੀ ਤਰ੍ਹਾਂ ਬਣਾ ਦਿੱਤਾ ਹੈ। ਇਸ ਸਰੀਰ ਰੂਪੀ ਦੀਵੇ ਵਿੱਚ ਪਰਮਾਤਮਾ ਨੇ ਸਵਾਸਾਂ ਦਾ ਤੇਲ ਤੇਰੇ ਜਨਮ ਵੇਲੇ ਹੀ ਭਰ ਦਿੱਤਾ। ਚੇਤੇ ਰੱਖੀਂ, ਜਿਸ ਦਿਨ ਇਸ ਦੀਵੇ ਵਿੱਚੋਂ ਸਵਾਸਾਂ ਦਾ ਤੇਲ ਮੁੱਕ ਗਿਆ, ਜਾਂ ਇਹ ਜੋ ਤੇਲ, ਜੋ ਬੱਤੀ ਪਰਮਾਤਮਾ ਨੇ ਜੋ ਜੋਤ ਚਾਨਣ ਇਸ ਦੀਵੇ ਵਿੱਚ ਪਾਈ ਹੈ, ਜਦੋਂ ਇਹ ਨਿਕਲੇਗਾ, ਤਨ ਤੇਰਾ ਦੀਵਾ ਹੈ, ਸਵਾਸਾਂ ਦਾ ਤੇਲ ਇਹਦੇ ਵਿੱਚ ਪਾ ਦਿੱਤਾ ਹੈ, ਜੀਵਨ ਦੀ ਜੋਤ ਬਲਣ ਲੱਗੀ ਤੇ ਤੇਰੇ ਚਾਰ ਚੁਫੇਰੇ ਤੇਰੇ ਸਕੇ ਸੰਬੰਧੀ ਪਰਛਾਵੇਂ ਬਣ ਕੇ ਆ ਗਏ। ਅੱਗੇ ਕਬੀਰ ਸਾਹਿਬ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਤੇਰੀ ਜਿਹੜਾ ਆਪਣਾ ਸੀ ਨਾ, ਉਹ ਤੇਰੀ ਮਾਂ ਸੀ, ਜਿਹੜੀ ਛਾਂ ਦੀ ਤਰ੍ਹਾਂ ਆਪਣੇ ਬੱਚੇ ਦੇ ਨਾਲ ਰਹਿੰਦੀ ਸੀ। ਅੰਦਰ ਜਾਏ, ਬਾਹਰ ਜਾਏ, ਪੁੱਤ ਕਿਸੇ ਪਾਸੇ ਵੀ ਤੁਰੇ, ਮਾਂ ਬੱਚੇ ਨੂੰ ਗੋਦੀ ਵਿੱਚ ਪਰਛਾਵੇਂ ਦੀ ਤਰ੍ਹਾਂ ਹਰ ਸਮੇਂ ਉਹਦੇ ਨਾਲ ਰਹੇਗੀ। ਕਹਿਣ ਲੱਗੇ, ਪਹਿਲਾ ਪਰਛਾਵਾਂ ਸੀ ਤੈਨੂੰ ਜਨਮ ਦੇਣ ਵਾਲੀ ਮਾਂ, ਉਹ ਤੇਰੇ ਜੀਵਨ ਦੀ ਜੋਤ, ਬੱਤੀ ਤੇ ਛਾਂ ਬਣ ਕੇ ਤੇਰੇ ਨਾਲ ਸੀ। ਤੂੰ ਥੋੜ੍ਹਾ ਜਿਹਾ ਸਰੀਰਕ ਰੂਪ 'ਚ ਵਿਕਸਿਤ ਜਦੋਂ ਹੋਇਆ, ਤੇਰੇ ਤਨ ਨੂੰ ਤਾਕਤ ਮਿਲੀ ਤੇ ਮਾਂ ਦੀ ਛਾਇਆ ਤਾਂ ਸ਼ਾਇਦ ਥੋੜ੍ਹੀ ਜਿਹੀ ਅਲੋਪ ਹੋਣ ਲੱਗੀ। ਫਿਰ ਤੇਰੇ ਭੈਣ ਭਰਾ ਛਾਂ ਬਣ ਕੇ ਤੇਰੇ ਪਿੱਛੇ ਤੁਰੇ। ਤੂੰ ਚੰਗੀ ਵਿੱਦਿਆ ਲਈ, ਇਹ ਪਰਛਾਵਾਂ ਵੀ ਕੁਝ ਸਮਾਂ ਤੇਰੇ ਜੀਵਨ ਦੀ ਜੋਤ ਨਾਲ ਰਿਹਾ। ਇਸ ਤੋਂ ਬਾਅਦ ਫਿਰ ਤੈਨੂੰ ਤੇਰੇ ਜੀਵਨ ਵਿੱਚ ਜੀਵਨ ਸਾਥੀ ਮਿਲਿਆ। ਉਹ ਜੀਵਨ ਸਾਥੀ ਤੇਰੇ ਨਾਲ ਤੀਜਾ ਪਰਛਾਵਾਂ ਬਣ ਕੇ ਆਇਆ। ਪਰ ਪਿਆਰਿਆ, ਇੱਕ ਗੱਲ ਚੇਤੇ ਰੱਖੀਂ, ਇਸ ਤੋਂ ਬਾਅਦ ਤੇਰੀ ਜੀਵ ਆਤਮਾ ਦਾ ਪਰਛਾਵਾਂ ਸੀ ਤੇਰਾ ਆਪਣਾ ਤਨ।
ਤੂੰ ਜਿੱਥੇ ਵੀ ਗਿਆ, ਸਰੀਰ ਨੂੰ ਆਪਣੇ ਨਾਲ ਲੈ ਕੇ ਗਿਆ। ਤੂੰ ਕਦੀ ਇਹ ਨਹੀਂ ਕਿਹਾ ਕਿ ਮੇਰਾ ਤਨ ਮੇਰੇ ਘਰ ਵਿੱਚ ਮੌਜੂਦ ਰਹੇਗਾ ਤੇ ਮੈਂ ਆਪਣੇ ਅੰਦਰ ਵਾਲੀ ਜਿੰਦ ਨੂੰ ਪਰਦੇਸ ਵਿੱਚ ਲੈ ਕੇ ਜਾ ਰਿਹਾ ਹਾਂ। ਤੂੰ ਕਦੀ ਨਹੀਂ ਇਹ ਕਿਹਾ ਕਿ ਮੇਰੀ ਜਿੰਦ ਪਰਦੇਸ ਵਿੱਚ ਰਹੇਗੀ ਤੇ ਮੇਰਾ ਜਿਹੜਾ ਤਨ ਆ ਉਹ ਆਪਣੇ ਦੇਸ਼ ਵਿੱਚ ਰਹੇਗਾ। ਨਹੀਂ ਪਿਆਰਿਓ, ਚੌਥਾ ਪਰਛਾਵਾਂ ਸੀ ਤੇਰਾ ਆਪਣਾ ਤਨ। ਜਿੱਥੇ ਵੀ ਤੂੰ ਗਿਆ, ਤੇਰਾ ਤਨ ਤੇਰੇ ਨਾਲ ਗਿਆ। ਹਰ ਪਰਛਾਵੇਂ ਤੇ ਤੂੰ ਭਰੋਸਾ ਕਰ ਬੈਠਾ। ਕਹਿਣ ਲੱਗੇ ਕਿ ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ, ਗੁਰੂ ਸਾਹਿਬ ਕਹਿੰਦੇ ਨੇ ਕਿ ਜਿਨ੍ਹਾਂ ਤੇ ਤੂੰ ਭਰੋਸਾ ਕਰੀ ਬੈਠਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਸੱਚ ਮੰਨ ਲੈ, ਇਹਨਾਂ ਵਿੱਚੋਂ ਕੋਈ ਵੀ ਪਰਛਾਵਾਂ ਤੇਰਾ ਆਪਣਾ ਨਹੀਂ। ਬਹੁਤ ਸੋਹਣਾ ਬਚਨ ਹੈ ਜੀ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਰੇ ਬਉਰੇ ਤੂੰ ਹੀ ਘਰੀ ਨਾ ਰੱਖੈ ਕੋਈ, ਤੂੰ RAM ਨਾਮ ਜਪ ਸੋਈ ਰਹਾਉ। ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਭਰਾ ਮੰਜੀ ਚੁੱਕ ਕੇ ਲੈ ਗਏ ਨੇ ਮ੍ਰਿਤਕ ਸਰੀਰ ਦੀ। ਲੱਟ ਛਟਕਾਏ ਤਿਰਿਆ ਰੋਵੈ, ਹੰਸ ਅਕੇਲਾ ਜਾਈ। ਅੰਦਰ ਵਾਲੀ ਜੀਵ ਆਤਮਾ ਕੱਲੀ ਜਾਂਦੀ ਪਈ ਹੈ। ਮੇਰੇ ਗੁਰੂ ਨਾਨਕ ਸਾਹਿਬ ਜੀ ਤੇ ਇੱਕ ਸਮਾਂ ਅਜਿਹਾ ਆਇਆ, ਮੇਰੇ ਸਤਿਗੁਰ ਸਿੱਖੀ ਸਿਖਾਉਣ ਲਈ ਨਾ ਤਾਂ ਜ਼ਿਆਦਾ ਬੋਲਦੇ ਸਨ, ਆਪ ਸਭ ਜਾਣਦੇ ਹੋ, ਨਾ ਕਿਸੇ ਨਾਲ ਹੱਸਦੇ ਸਨ, ਹਰ ਵੇਲੇ ਚੁੱਪ ਰਹਿੰਦੇ ਸਨ। ਚਿਹਰੇ ਦਾ ਰੰਗ ਦਿਨ ਵਿੱਚ ਕਈ ਵਾਰ ਬਦਲਦਾ ਹੈ, ਕਦੀ ਪੀਲਾਪਨ ਭਾਖਣ ਲੱਗ ਪੈਂਦਾ ਹੈ, ਕਦੀ ਕਿਸੇ ਗੰਭੀਰਤਾ ਵਿੱਚ ਚਲੇ ਜਾਂਦੇ ਨੇ, ਕਦੀ ਬਾਬੇ ਨਾਨਕ ਦੇ ਚਿਹਰੇ ਦੇ ਉੱਪਰ ਸਾਂਵਲੇ ਰੰਗ ਦੀ ਝਲਕ ਪੈ ਜਾਂਦੀ ਹੈ। ਤੇ ਜੇ ਇਕਾਂਤ ਵਿੱਚ ਜਾਣਾ ਹੋਵੇ ਤਾਂ ਦੇਖਿਓ ਬਾਹਰ ਦੇ ਬ੍ਰਿਛ ਕਿੰਨੇ ਕੁ ਭਾਗਾਂ ਵਾਲੇ ਨੇ, ਜਿਨ੍ਹਾਂ ਬ੍ਰਿਛਾਂ ਦੇ ਥੱਲੇ ਗੁਰੂ ਨਾਨਕ ਸਾਹਿਬ ਘੰਟਿਆਂ ਬੱਧੀ ਬੈਠ ਕੇ ਉਸ ਅਕਾਲ ਪੁਰਖ ਦੀ ਧੁਨ ਵਿੱਚ ਨਾਮ ਜਪਦੇ ਸਨ, ਨਾਮ ਦੀ ਧੁਨ ਫੈਲਾਉਂਦੇ ਸਨ। ਉਹ ਜ਼ਮੀਨ ਕਿੰਨੀ ਕੁ ਭਾਗਾਂ ਵਾਲੀ ਹੈ ਜਿੱਥੇ ਮੇਰੇ ਚੋਜੀ ਪ੍ਰੀਤਮ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮੱਝੀਆਂ ਚਾਰਦੇ ਵਾਹਿਗੁਰੂ ਦੇ ਗੀਤ ਗਾਉਂਦੇ ਪਏ ਸਨ। ਪਿਆਰਿਓ, ਉਹ ਸਮਾਂ ਆਇਆ ਜਦੋਂ ਉਹ ਬੋਲੇ ਨਹੀਂ, ਖਾਣਾ ਘੱਟ ਕਰ ਦਿੱਤਾ ਤੇ ਕਿਸੇ ਨਾਲ ਹੱਸਣਾ ਵੀ ਨਾ। ਇੱਥੇ ਸਿੱਖ ਵਿਦਵਾਨ ਲਿਖਦੇ ਨੇ ਕਿ ਪਰਿਵਾਰ ਨੂੰ ਚਿੰਤਾ ਲੱਗੀ, ਕਿਉਂਕਿ ਸੰਸਾਰੀ ਤੌਰ ਤੇ ਜਿਹੜਾ ਜੀਵਨ ਆਪਾਂ ਜਿਉਂਦੇ ਹਾਂ ਉਹਨੂੰ ਰੂਹਾਨੀਅਤ ਦੀਆਂ ਮੰਜ਼ਲਾਂ ਤੈਅ ਕਰਦੇ ਹੋਏ ਇੱਕ ਰੱਬ ਦੇ ਪਿਆਰੇ ਦੇ ਅੰਦਰ ਦੀ ਸਮਝ ਨਹੀਂ ਹੁੰਦੀ। ਕਈ ਵਾਰ ਉਹਦੇ ਸਰੀਰ ਦੇ ਜਿਹੜੀ ਹਰਕਤ ਨੂੰ ਕੇਵਲ ਸਰੀਰਕ ਹਰਕਤ ਜਾਂ ਬਿਮਾਰੀ ਅਸੀਂ ਸਮਝ ਲੈਂਦੇ ਹਾਂ, ਪਰ ਪਤਾ ਲੱਗਿਆ ਕਿ ਅਸਲ ਵਿੱਚ ਇਹ ਤਨ ਦੀ ਬਿਮਾਰੀ ਨਹੀਂ, ਇਹ ਤਾਂ ਅੰਦਰ ਦੇ ਪਿਆਰੇ ਦੇ ਬਿਰਹਾ ਦਾ ਇੱਕ ਵੇਦਨ ਹੈ, ਸੰਸਾਰ ਦੀ ਨਾਸ਼ਵਾਨਤਾ ਵਿੱਚੋਂ ਉਪਰਾਮਤਾ ਹੈ। ਧੰਨ ਗੁਰੂ ਨਾਨਕ ਸਾਹਿਬ ਨੂੰ ਮੌਲਵੀ ਕੁਤੁਬਦੀਨ ਮਿਲਣ ਲਈ ਆਏ। ਮੈਂ ਉਹ ਸ਼ਬਦ ਆਪ ਜੀ ਨਾਲ ਸਾਂਝੇ ਕਰਨਾ ਚਾਹੁੰਦੀ ਹਾਂ ਜਿਸ ਦੇ ਵਿੱਚ ਬਾਬਾ ਜੀ ਨੇ ਦ੍ਰਿੜ ਕਰਾਇਆ ਕਿ ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਣ। ਹਜੂਰ ਦੇ ਕੋਲ ਮੌਲਵੀ ਕੁਤੁਬਦੀਨ ਆਇਆ, ਆਪਾਂ ਵਿਚਾਰ ਅੱਗੇ ਕਰਦੇ ਹਾਂ।
ਕਿਰਪਾਲੂ ਦਾਤਾ ਜੀ ਤਨ ਦੇ ਉੱਪਰ ਬਸਤਰ ਲੈ ਕੇ ਮੰਜੇ ਦੇ ਉੱਪਰ ਲੇਟੇ ਪਏ ਨੇ। ਮੌਲਵੀ ਆ ਕੇ ਤਨ ਤੋਂ ਬਸਤਰ ਉਤਾਰ ਕੇ ਹਜ਼ੂਰ ਦਾ ਚਿਹਰਾ ਦੇਖ ਕੇ ਪਤਾ ਕਰਨ ਲਈ ਯਤਨ ਕਰਦਾ ਪਿਆ ਹੈ ਕਿ ਦੇਖਾਂ ਇਸ ਬਾਲਕ ਨਾਨਕ ਨੂੰ ਹੋਇਆ ਕੀ ਹੈ। ਪਰਿਵਾਰ ਨੂੰ ਪੁੱਛਦਾ ਹੈ ਕਿ ਦੱਸੋ, ਜੋ ਮੰਜੇ ਤੇ ਪਿਆ ਹੈ, ਇਹਦੀ ਰੋਜ਼ਮੱਰਾ ਦੀ ਜੀਵਨ ਦੀ ਮਰਿਆਦਾ ਕੀ ਹੈ? ਉੱਤਰ ਸੀ, ਖਾਂਦੇ ਨਹੀਂ, ਬੋਲਦੇ ਘੱਟ ਨੇ, ਕਦੀ ਨੇਤਰਾਂ ਵਿੱਚ ਨੀਰ ਭਰ ਲੈਂਦੇ ਨੇ, ਕਦੇ ਕਿਸੇ ਡੂੰਘੀ ਸੋਚ ਵਿੱਚ ਚਲੇ ਜਾਂਦੇ ਨੇ। ਸੰਗਤ ਜੀ, ਅਸਲ ਵਿੱਚ ਪਰਿਵਾਰ ਲਈ ਜਿਹੜੀ ਡੂੰਘੀ ਸੋਚ ਸੀ ਨਾ, ਉਹ ਬਾਬੇ ਨਾਨਕ ਦੇ ਅੰਦਰ ਦਾ ਰੂਹਾਨੀਅਤ ਵਿਚਾਰ ਅੰਦਰ ਵਿਚਰ ਰਿਹਾ ਸੀ, ਜਿੱਥੇ ਪਰਮ ਆਪੇ ਵਿੱਚ ਬਾਬਾ ਨਾਨਕ ਜੀ ਆਪ ਹੀ ਲੀਨ ਹੋ ਜਾਂਦੇ ਸਨ। ਮੌਲਵੀ ਕੁਤੁਬਦੀਨ ਨੇ ਸ਼ਬਦ ਕਹੇ ਕਿ ਨਾਨਕ ਦੇਖ, ਤੇਰੀ ਉਮਰ ਦੇ ਬੱਚੇ ਬਾਹਰ ਖੇਡਦੇ ਪਏ ਨੇ, ਤੇਰੀ ਉਮਰ ਦੇ ਬੱਚੇ ਹੱਸਦੇ ਨੇ, ਖਾਂਦੇ ਨੇ, ਪੀਂਦੇ ਨੇ, ਪਰ ਕੀ ਕਾਰਨ ਹੈ ਕਿ ਜਦੋਂ ਮੈਂ ਤੇਰੇ ਵੱਲ ਝਾਤੀ ਮਾਰਦਾ ਹਾਂ, ਪਰਿਵਾਰ ਦੇ ਦੱਸਣ ਮੁਤਾਬਕ ਤੁਸੀਂ ਬੋਲਦੇ ਨਹੀਂ, ਖਾਂਦੇ ਨਹੀਂ, ਪੀਂਦੇ ਨਹੀਂ, ਹੱਸਦੇ ਨਹੀਂ, ਕਿਹੜੀ ਡੂੰਘੀ ਸੋਚ ਵਿੱਚ ਚਲੇ ਗਏ ਹੋ? ਉਸ ਵੇਲੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋ ਬਚਨ ਸਨ, ਗੁਰੂ ਸਾਹਿਬ ਨੇ ਬਚਨ ਕਿਹਾ ਕਿ ਮੌਲਵੀ ਸਾਹਿਬ, ਆਪਣੇ ਸਿਰ ਦੇ ਉੱਪਰ ਝਾਤੀ ਮਾਰ ਕੇ ਦੇਖੋ। ਮੌਲਵੀ ਕਹਿਣ ਲੱਗਾ, ਮੈਂ ਆਪਣੇ ਸਿਰ ਤੇ ਕਿਵੇਂ ਦੇਖਾਂ? ਕਹਿਣ ਲੱਗੇ, ਨਜ਼ਰ ਟਿਕਾ ਕੇ ਦੇਖੋ, ਤੁਹਾਡੇ ਸਿਰ ਤੇ ਕੀ ਹੈ? ਮੌਲਵੀ ਦਾ ਉੱਤਰ ਸੀ, ਕੁਝ ਨਹੀਂ, ਆਪਣੇ ਸਿਰ ਦੇ ਉੱਪਰ ਕੇਵਲ ਮੈਂ ਇੱਕ ਪੱਗ ਬੰਨ੍ਹੀ ਹੈ। ਹਜ਼ੂਰ ਕਹਿਣ ਲੱਗੇ, ਨਹੀਂ, ਪਰ ਮੈਂ ਆਪਣੇ ਸਿਰ ਤੇ ਕੁਝ ਦੇਖਦਾ ਹਾਂ, ਮੇਰੇ ਸਿਰ ਤੇ ਖਲੋਤਾ ਮੈਨੂੰ ਸਭ ਕੁਝ ਦਿਖ ਰਿਹਾ ਹੈ। ਮਹਾਰਾਜ, ਕਿਹੜੀ ਰਮਜ ਪਾ ਦਿੱਤੀ, ਮੇਰੇ ਸਿਰ ਤੇ ਵੀ ਦਿਸਦਾ ਹੈ ਪਰ ਮੈਨੂੰ ਨਜ਼ਰ ਨਹੀਂ ਆਉਂਦਾ, ਮੈਨੂੰ ਵੀ ਮੇਰੇ ਸਿਰ ਤੋਂ ਦਿਸ ਰਿਹਾ। ਤੁਸੀਂ ਕੀ ਕਹਿ ਰਹੇ ਹੋ? ਹਜ਼ੂਰ ਨੇ ਉੱਥੇ ਬਚਨ ਕਿਹਾ, ਮੌਲਵੀ ਸਾਹਿਬ, ਤੁਹਾਨੂੰ ਸ਼ਾਇਦ ਨਜ਼ਰ ਨਹੀਂ ਆਉਂਦਾ, ਆਪਣੇ ਕੇਸਾਂ ਵਿੱਚ ਝਾਤੀ ਮਾਰੋ, ਮੈਂ ਦੇਖਦਾ ਹਾਂ ਮੇਰੇ ਸਿਰ ਦੇ ਕੇਸ ਮੌਤ ਨੇ ਘੁੱਟ ਕੇ ਫੜੇ ਹੋਏ ਨੇ, ਕੀ ਪਤਾ ਇਸ ਮੌਤ ਨੇ ਕਿਹੜੀ ਘੜੀ ਮੈਨੂੰ ਵਾਲਾਂ ਤੋਂ ਫੜ ਕੇ ਖਿੱਚ ਲੈਣਾ ਹੈ। ਤੂੰ ਕਹਿੰਦਾ ਹੈ ਹੱਸਦੇ ਨਹੀਂ, ਬੋਲਦੇ ਨਹੀਂ, ਖੇਡਦੇ ਨਹੀਂ, ਪਰ ਜਿਹਦੇ ਸਿਰ ਤੇ ਮੌਤ ਕੂਕਦੀ ਹੋਵੇ ਉਹ ਡੂੰਘੀ ਸਮਾਧੀ ਵਿੱਚ ਚਲਾ ਜਾਂਦਾ ਹੈ, ਉਹ ਚੰਚਲਤਾਈ ਵਿੱਚ ਨਹੀਂ ਰਹਿੰਦਾ। ਪਿਆਰਿਓ, ਫੇਰ ਉਸ ਵੇਲੇ ਮੌਲਵੀ ਨੇ ਜੋ ਸ਼ਬਦ ਕਹੇ ਕਿ ਬੇਟਾ, ਇਹ ਗੱਲਾਂ ਤਾਂ ਬਜ਼ੁਰਗਾਂ ਦੇ ਕਰਨ ਵਾਲੀਆਂ ਨੇ ਜਿਨ੍ਹਾਂ ਨੇ ਆਪਣੀ ਉਮਰ ਭੋਗ ਲਈ ਹੋਵੇ। ਅਜੇ ਦੇਖ, ਤੇਰੇ ਮਾਤਾ ਤ੍ਰਿਪਤਾ ਜੀ ਕੋਲ ਹਨ, ਪਿਤਾ ਬਾਬਾ ਕਾਲੂ ਜੀ ਤੇਰੇ ਕੋਲ ਨੇ, ਤੇਰੇ ਪਰਿਵਾਰ ਵਿੱਚੋਂ ਚਾਚਾ ਲਾਲੂ ਜੀ ਤੇਰੇ ਕੋਲ ਹੈ, ਤੇਰੇ ਮਾਮਾ ਤੇ ਤੇਰੇ ਨਾਨਾ ਰਾਮਾ ਤੇ ਕ੍ਰਿਸ਼ਨ ਤੇਰੇ ਕੋਲ ਖੜ੍ਹੇ ਨੇ। ਇੰਨਾ ਵੱਡਾ ਪਰਿਵਾਰ ਹੈ, ਇਸ ਇਲਾਕੇ ਦਾ ਮਾਲਕ ਰਾਏ ਬੁਲਾਰ ਤੇਰੇ ਚਰਨਾਂ ਦਾ ਭੰਵਰਾ ਹੈ, ਇਹਨਾਂ ਦੇ ਹੁੰਦਿਆਂ ਇੰਨੀ ਉਦਾਸੀਨਤਾ ਕਿਵੇਂ? ਗੁਰੂ ਨਾਨਕ ਸਾਹਿਬ ਨੇ ਉੱਥੇ ਇੱਕ ਬਚਨ ਕਿਹਾ ਕਿ ਮੌਲਵੀ ਸਾਹਿਬ, ਇਸ ਭੁਲੇਖੇ ਨੂੰ ਛੱਡ ਦਿਓ, ਮਾਂ ਕੋਲ ਹੋਵੇ, ਭਰਾ ਕੋਲ ਹੋਵੇ, ਦੌਲਤ ਕੋਲ ਹੋਵੇ, ਸਾਕ ਸੰਬੰਧੀ ਕੋਲ ਹੋਣ, ਪਰ ਜਿਸ ਦਿਨ ਮੌਤ ਨੇ ਬੰਦੇ ਨੂੰ ਢਾਉਣਾ ਹੈ, ਚੇਤੇ ਰੱਖਣਾ, ਜਨਮ ਦੇਣ ਵਾਲੀ ਮਾਂ ਤੇ ਭੈਣ ਭਰਾ ਵੀ ਬਾਂਹ ਫੜ ਕੇ ਡਿੱਗੇ ਹੋਏ ਨੂੰ ਕਦੀ ਖੜ੍ਹਾ ਨਹੀਂ ਕਰ ਸਕਦੇ।
ਬਾਬਾ ਜੀ ਨੇ ਉੱਥੇ ਇੱਕ ਬਚਨ ਕਿਹਾ, ਉਹ ਅਸੀਂ ਪੜ੍ਹਦੇ ਹਾਂ ਰਾਗ ਤਿਲੰਗ ਵਿੱਚ। ਕਹਿਣ ਲੱਗੇ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮ ਸਰ ਮੋਏ ਅਜਰਾਇਲ ਗਿਰਫਤੈ ਦਿਲ ਹੇਚ ਨਦਾਨੀ। ਰਹਾਉ। ਸਿਰ ਦੇ ਕੇਸਾਂ ਨੂੰ ਮੌਤ ਨੇ ਘੁੱਟ ਕੇ ਫੜਿਆ ਹੋਇਆ ਹੈ। ਪਿਆਰਿਓ, ਇਹਨਾਂ ਵਿੱਚੋਂ ਕੋਈ ਡਿੱਗਦੇ ਹੋਏ ਦੀ ਬਾਂਹ ਫੜਨ ਵਾਲਾ ਨਹੀਂ, ਭੈਣ ਭਰਾਵਾਂ ਚੋਂ, ਮਾਤਾ ਪਿਤਾ ਚੋਂ ਜਾਂ ਸਾਕ ਸੰਬੰਧੀਆਂ ਚੋਂ। ਮੌਲਵੀ ਨੂੰ ਸੰਸਾਰ ਦੀ ਹਕੀਕਤ ਤੋਂ ਜਾਣੂ ਕਰਾ ਦਿੱਤਾ। ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਚਨ ਪੜ੍ਹਦੇ ਹਾਂ ਕਿ ਮਨ ਰੇ ਕਹਾਂ ਭਇਓ ਤੈਂ ਬਉਰਾ, ਹੇ ਮੇਰੇ ਮਨਾ, ਕਿਉਂ ਝੱਲਾ ਹੋ ਗਿਆ ਹੈ, ਕਮਲਾ ਹੋ ਗਿਆ ਹੈ। ਅਹਨਿਸ ਅਉਧ ਘਟੈ ਨਹੀਂ ਜਾਣੈ, ਭਇਓ ਲੋਭ ਸੰਗ ਹੌਰਾ। ਰਹਾਉ। ਤੈਨੂੰ ਲਾਲਚ ਨੇ ਹਲਕਾ ਕਰ ਦਿੱਤਾ ਹੈ, ਤੂੰ ਅੰਦਰੋਂ ਹੌਲਾ ਹੋ ਗਿਆ। ਮਹਾਰਾਜ ਕਿਵੇਂ? ਕਹਿਣ ਲੱਗੇ, ਜੋ ਤਨ ਤੈਂ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ, ਇਨ ਮੈਂ ਕਛ ਤੇਰੋ ਰੇ ਨਾਹਨ ਦੇਖੋ ਸੋਚ ਵਿਚਾਰੀ। ਕਦੀ ਆਪਣੇ ਅੰਦਰ ਸੋਚ ਵਿਚਾਰ ਕਰ ਤਾਂ ਸਹੀ। ਬਾਬੇ ਨਾਨਕ ਨੇ ਲਾਹੌਰ ਜਾ ਕੇ ਇਹ ਗੱਲ ਕਹੀ ਸੀ ਜੀ। ਅਸਲ ਵਿੱਚ ਹਰ ਇੱਕ ਘਰ ਦੇ ਵਿੱਚ ਉਸ ਸੂਈ ਦੀ ਅੱਜ ਜ਼ਰੂਰਤ ਹੈ ਜਿਹੜੀ ਬਾਬੇ ਨਾਨਕ ਨੇ ਦੁਨੀ ਚੰਦ ਕਰੋੜੀਏ ਨੂੰ ਦਿੱਤੀ ਸੀ। ਉਹਦੇ ਘਰ ਦੇ ਸਾਹਮਣੇ ਖਲੋ ਕੇ ਦਿੱਤੀ ਸੀ, ਕਿਉਂਕਿ ਉਹਦੇ ਘਰ ਦੇ ਉੱਪਰ 7 ਨਿਸ਼ਾਨ ਝੂਲਦੇ ਸਨ। ਮੰਨਿਆ ਜਾਂਦਾ ਸੀ ਕਿ ਉਹ 7 ਲੱਖ ਦਾ ਮਾਲਕ ਸੀ, ਪਰ ਅਸਲ ਵਿੱਚ ਉਹਦੇ ਲਈ ਇਤਿਹਾਸ ਵਿੱਚ ਸ਼ਬਦ ਆਉਂਦਾ ਹੈ ਦੁਨੀ ਚੰਦ ਕਰੋੜੀਆ। ਉਹਨੂੰ ਕਰੋੜੀਆ ਕਿਉਂ ਕਹਿੰਦੇ ਸਨ? ਅਸਲ ਵਿੱਚ ਜੇ ਇਹਦੀ ਵਿਆਖਿਆ ਕਰਨੀ ਹੋਵੇ ਤਾਂ ਕਰੋੜੀਏ ਦਾ ਅੱਖਰੀ ਅਰਥ ਹੁੰਦਾ ਕਰੋੜਪਤੀ ਨਹੀਂ। ਅਸਲ ਵਿੱਚ ਦੁਨੀ ਚੰਦ ਮਾਲ ਅਫਸਰ ਸੀ ਜੀ। ਉਹ ਇੱਕ ਸਾਲ ਵਿੱਚ ਕਰੋੜ ਦਮੜਾ ਵਸੂਲ ਕੇ ਸਰਕਾਰ ਨੂੰ ਘੱਲਦਾ ਸੀ, ਇਸ ਕਰਕੇ ਉਹਨੂੰ ਕਿਹਾ ਜਾਂਦਾ ਸੀ ਦੁਨੀ ਚੰਦ ਕਰੋੜੀਆ। ਜਿਹੜਾ ਦਾਮ ਸੀ ਉਹਦੀ ਵੈਲਿਊ ਰੁਪਏ ਨਾਲੋਂ ਘੱਟ ਸੀ। 1 ਕਰੋੜ ਦਮੜਾ ਉਹ ਦਾਮ ਸਰਕਾਰ ਨੂੰ ਇਕੱਠਾ ਕਰਕੇ ਦਿੰਦਾ ਸੀ। ਉਸ ਵੇਲੇ ਦਾ ਕਾਨੂੰਨ ਸੀ ਕਿ ਬੰਦੇ ਨੂੰ ਆਪਣੇ ਘਰ ਦੀ ਦੌਲਤ ਬਾਰੇ ਬਾਹਰ ਦੱਸਣਾ ਪੈਂਦਾ ਸੀ, ਜਿਵੇਂ ਅੱਜ ਸਰਕਾਰ ਨੂੰ ਦੱਸਣਾ ਪੈਂਦਾ ਟੈਕਸ ਦੇ ਰੂਪ 'ਚ। ਉਹਦੇ ਘਰ ਦੇ ਉੱਪਰ 7 ਨਿਸ਼ਾਨ ਝੁੱਲਦੇ ਸਨ, ਜਿਹੜੇ ਇਸ ਚੀਜ਼ ਦੇ ਪ੍ਰਤੀਕ ਸੀ ਕਿ ਇਸ ਬੰਦੇ ਦੇ ਘਰ ਦੇ ਅੰਦਰ ਜਿੰਨੀ ਸੰਪਤੀ ਹੈ ਉਹ 7 ਲੱਖ ਰੁਪਏ ਹੈ। ਅੱਜ ਵੀ ਅਸੀਂ ਇਹ ਸ਼ਬਦ ਵਰਤਦੇ ਹਾਂ ਕਿ ਤੇਰੇ ਕਿਹੜੇ ਝੰਡੇ ਝੂਲਦੇ ਨੇ। ਝੰਡੇ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਜਿਹੜਾ ਬੰਦਾ ਲੱਖਪਤੀ ਸੀ, ਜਿਹਨੇ ਲੱਖਾਂ ਦੀ ਸੰਪਤੀ ਜਿਹਦੀ ਹੁੰਦੀ ਸੀ, ਓਨੇ ਝੰਡੇ, ਜਿੰਨੇ ਲੱਖ ਦੀ ਸੰਪਤੀ ਹੋਣੀ ਓਨੇ ਝੰਡੇ ਉਹਨੂੰ ਆਪਣੇ ਘਰ ਦੇ ਉੱਪਰ ਟੰਗਣੇ ਪੈਂਦੇ ਸੀ। ਬਾਬਾ ਨਾਨਕ ਜੀ ਇਹਦੇ ਕੋਲ ਗਏ। ਪਿਆਰਿਓ, ਉਸ ਵੇਲੇ ਬੰਦਾ ਇੰਨੇ ਭੁਲੇਖੇ ਵਿੱਚ ਸੀ, ਕਿਉਂਕਿ ਅੰਦਰ ਨੂੰ ਜਗਾਉਣਾ ਕੋਈ ਛੋਟੀ ਜਿਹੀ ਗੱਲ ਨਹੀਂ। ਬਾਬਾ ਨਾਨਕ ਜੀ ਗਏ ਤੇ ਉਹਦੇ ਝੰਡੇ ਦੇਖੇ। ਗੁਰੂ ਕਿਸੇ ਨੂੰ ਸੂਈ ਦੇਵੇ ਤਾਂ ਸੂਈ ਕੇਵਲ ਦੋ ਕੰਮ ਆਉਂਦੀ ਆ। ਇੱਕ ਸੂਈ ਦਾ ਇੱਕ ਪਾਸਾ ਜਿਹਦੇ ਵਿੱਚ ਅਸੀਂ ਧਾਗਾ ਪਰੋਂਦੇ ਹਾਂ, ਦੂਜਾ ਸੂਈ ਦਾ ਪਾਸਾ ਤਿੱਖਾ ਹੁੰਦਾ ਹੈ ਜੀ, ਜਿਹਦੇ ਨਾਲ ਸੂਈ ਕੱਪੜੇ ਦੇ ਵਿੱਚ ਜਾ ਕੇ ਆਪ ਰਾਹ ਬਣਾ ਕੇ ਪਾਟੇ ਹੋਏ ਕੱਪੜਿਆਂ ਨੂੰ ਸੀ ਦਿੰਦੀ ਆ।
ਹਜ਼ੂਰ ਨੇ ਇਹਦੀ ਡਿਉਢੀ ਦੇ ਵਿੱਚ ਬੈਠ ਕੇ ਇਹਦੇ ਨਾਲ ਬਚਨ ਬਿਲਾਸ ਕੀਤੇ ਤੇ 7 ਝੰਡੇ ਝੂਲਦੇ ਦੇਖ ਕੇ ਪੁੱਛਿਆ ਸੀ ਕਿ ਦੱਸ, ਇਹ 7 ਝੰਡੇ ਕਿਸ ਲਈ ਨੇ? ਅੱਗੋਂ ਉੱਤਰ ਮਿਲਿਆ ਕਿ ਦੁਨੀ ਚੰਦ 7 ਲੱਖ ਦੀ ਸੰਪਤੀ ਦਾ ਮਾਲਕ ਹੈ। ਬਾਬਾ ਜੀ ਨੇ ਕਿਹਾ, ਦੁਨੀ ਚੰਦ, ਤੂੰ 7 ਲੱਖ ਦਾ ਮਾਲਕ ਹੈ? ਕਹਿਣ ਲੱਗਾ, ਹਾਂ ਮਹਾਰਾਜ, ਕਮਾਈਆਂ ਕੀਤੀਆਂ ਨੇ। ਸਤਿਗੁਰ ਨੇ ਹੱਸ ਕੇ ਕਿਹਾ ਕਿ ਕਮਾਈ ਤਾਂ ਬੜੀ ਕੀਤੀ ਹੈ, ਕੋਈ ਸਾਡੀ ਮਦਦ ਕਰ ਸਕਦਾ? ਉਸ ਦੇ ਚਿੱਤ ਵਿੱਚ ਸੀ ਕਿ ਫਕੀਰ ਆਇਆ ਹੈ, ਸ਼ਾਇਦ ਕੋਈ ਪੈਸਾ ਮੰਗੇ, ਬਸਤਰ ਮੰਗੇ, ਪਰ ਇੰਨਾ ਪਤਾ ਨਹੀਂ ਸੀ ਕਿ ਇਹ ਤਾਂ ਉਹ ਦਾਤਾ ਹੈ। ਗੁਰੂ ਦਾਤਾ ਹੁੰਦਾ ਹੈ, ਗੁਰੂ ਕਦੀ ਮੰਗਦਾ ਨਹੀਂ ਹੁੰਦਾ। ਕਹਿਣ ਲੱਗੇ ਕਿ ਸਾਡਾ ਇੱਕ ਕੰਮ ਕਰ ਸਕਦਾ ਤੂੰ, ਕਿਉਂਕਿ ਤੂੰ ਲੱਖਪਤੀ ਹੈ? ਕਹਿਣ ਲੱਗਾ, ਮਹਾਰਾਜ ਹੁਕਮ ਕਰੋ। ਸਾਡੇ ਨਾਨਕ ਨੇ ਜੇਬ ਵਿੱਚੋਂ ਇੱਕ ਸੂਈ ਕੱਢ ਕੇ ਦਿੱਤੀ ਤੇ ਕਹਿਣ ਲੱਗੇ, ਸੂਈ ਲੈ ਲੈ। ਕਹਿਣ ਲੱਗਾ, ਦੱਸ ਫੇਰ ਫਕੀਰ ਬਾਬਾ, ਇਹਦੇ ਬਦਲੇ ਕੀ ਚਾਹੀਦਾ ਹੈ? ਉਹ ਕਹਿਣ ਲੱਗੇ, ਕੁਝ ਨਹੀਂ ਚਾਹੀਦਾ, ਧਨ ਨਹੀਂ, ਦੌਲਤ ਨਹੀਂ, ਪਦਾਰਥ ਨਹੀਂ, ਸਿਰਫ ਮੇਰਾ ਇੱਕ ਕੰਮ ਕਰ ਦੇਈਂ, ਇਸ ਸੂਈ ਨੂੰ ਲੈ ਕੇ ਤੂੰ ਜਾਈਂ, ਜਦੋਂ ਸਰੀਰ ਛੱਡ ਕੇ ਰੱਬ ਦੀ ਦਰਗਾਹ ਵਾਲੇ ਪਾਸੇ ਜਾਣਾ ਹੈ, ਕਿਉਂਕਿ ਤੇਰੀ ਚਲਦੀ ਬੜੀ ਹੈ, ਤੇਰੇ ਕੋਲ ਧਨ ਬੜਾ ਹੈ, ਤੇਰੇ ਇੱਕ ਇਸ਼ਾਰੇ ਤੇ ਹੀ ਹਕੂਮਤ ਚੱਲਦੀ ਹੈ। ਸੂਈ ਸਾਡੀ ਲੈ ਜਾਈਂ, ਰੱਬ ਦੀ ਦਰਗਾਹ ਵਿੱਚ ਜਾ ਕੇ ਸੂਈ ਤੇਰੇ ਕੋਲੋਂ ਲੈ ਲਵਾਂਗਾ। ਹੁਣ ਇੰਨੀ ਕੁ ਗੂੜ੍ਹੀ ਮਾਇਆ ਦੀ ਨੀਂਦ ਆਈ। ਕਹਿਣ ਲੱਗਾ, ਬਾਬਾ ਇੰਨੀ ਕੁ ਗੱਲ ਹੈ, ਲਿਆ ਸੂਈ, ਮੈਂ ਤੇਰੀ ਅੱਗੇ ਤੈਨੂੰ ਜਾ ਕੇ ਦੇ ਦਿਆਂਗਾ। ਸੂਈ ਲੈ ਕੇ ਘਰ ਗਿਆ ਤੇ ਬੜੇ ਮਾਣ ਨਾਲ ਆਪਣੀ ਘਰਵਾਲੀ ਨੂੰ ਸੂਈ ਫੜਾ ਕੇ ਕਿਹਾ ਕਿ ਸੂਈ ਫੜ ਲੈ। ਪੁੱਛਿਆ, ਇਹ ਕਿਸ ਲਈ? ਕਹਿਣ ਲੱਗਾ ਕਿ ਇੱਕ ਫਕੀਰ ਨਾਲ ਵਾਅਦਾ ਕਰਕੇ ਆਇਆ, ਮਰਨ ਤੋਂ ਬਾਅਦ ਰੱਬ ਦੀ ਦਰਗਾਹ ਵਿੱਚ ਉਹਦੀ ਸੂਈ ਉਹਨੂੰ ਵਾਪਸ ਕਰਨੀ ਹੈ। ਘਰਵਾਲੀ ਨੇ ਸੂਈ ਨਹੀਂ ਫੜੀ। ਉਹਨੇ ਦੁਬਾਰਾ ਆਵਾਜ਼ ਦਿੱਤੀ, ਸੂਈ ਫੜ ਲੈ, ਮੈਂ ਵਾਅਦਾ ਕਰਕੇ ਆਇਆ ਹਾਂ। ਉਹਦਾ ਉੱਤਰ ਸੀ, ਪਤੀ ਦੇਵ, ਪਤਾ ਨਹੀਂ ਰੱਬ ਤੈਨੂੰ ਕਦੋਂ ਸੂਝ ਬਖਸ਼ੇਗਾ। ਕਹਿਣ ਲੱਗਾ, ਕਿਉਂ? ਉਹਦਾ ਉੱਤਰ ਸੀ ਕਿ ਕਿਹੋ ਜਿਹੇ ਵਾਅਦੇ ਬਾਹਰ ਕਰਕੇ ਆਏ ਹੋ? ਕਹਿੰਦਾ ਹੈ ਕਿ ਇੱਕ ਸੂਈ ਦਾ ਵਾਅਦਾ ਕੀਤਾ ਹੈ, ਅੱਗੇ ਰੱਬ ਦੀ ਦਰਗਾਹ ਵਿੱਚ ਜਾ ਪਹੁੰਚਾਉਣੀ ਹੈ। ਕਹਿਣ ਲੱਗੀ, ਆਪਣੇ ਤਨ ਵਿੱਚ ਝਾਤੀ ਮਾਰ ਕੇ ਦੇਖੋ, ਸਰੀਰ ਤਾਂ ਲੱਕੜਾਂ ਵਿੱਚ ਸੜ ਕੇ ਸੁਆਹ ਹੋ ਜਾਣਾ, ਇਹ ਛੋਟੀ ਜਿਹੀ ਸੂਈ ਤੇਰੇ ਨਾਲ ਕਿੱਥੇ ਜਾਵੇਗੀ? ਸੂਈ ਦਾ ਅਰਥ ਸਮਝਿਓ। ਅਸੀਂ ਕਈ ਵਾਰ ਸ਼ਬਦ ਵਰਤਦੇ ਹਾਂ ਕਿ ਇਸ ਘਰ ਵਿੱਚ ਚੋਰਾਂ ਨੇ ਸੂਈ ਜਿੰਨੀ ਚੀਜ਼ ਵੀ ਨਹੀਂ ਛੱਡੀ, ਸੂਈ ਜਿੰਨੀ ਥਾਂ ਨਹੀਂ ਕਿਸੇ ਕੋਲ ਰਹਿਣ ਦਿੱਤੀ। ਇਹਦਾ ਮਤਲਬ ਕਿ ਰੰਚਕ ਮਾਤਰ। ਕਹਿਣ ਲੱਗੀ, ਵਾਪਸ ਕਰਕੇ ਆਓ। ਮੇਰਾ ਬਾਬਾ ਨਾਨਕ ਅਜੇ ਵੀ ਬੈਠਾ ਹੈ, ਸੁਜਾਨ ਉਸਤਾਦ, ਸੁਜਾਨ ਵੈਦ, ਸੁਜਾਨ ਗੁਰੂ, ਸੁਜਾਨ ਦਾਤਾ, ਸੁਜਾਨ ਬਾਪੂ, ਸੁਜਾਨ ਮਾਂ, ਤੇ ਜਿਸ ਤਰੀਕੇ ਨਾਲ ਵੀ ਬੰਦਾ ਬਚ ਸਕਦਾ ਹੈ, ਮੇਰਾ ਗੁਰੂ ਨਾਨਕ ਉਹੀ ਤਰੀਕਾ ਵਰਤ ਕੇ ਸਿੱਖ ਨੂੰ ਸਿੱਖ ਬਣਾਉਂਦਾ ਹੈ, ਤਿਆਰ ਕਰਦਾ ਹੈ।
ਜਿਹੜਾ ਤਰੀਕਾ ਦੁਨੀ ਚੰਦ ਲਈ ਹੈ, ਉਹ ਸੱਜਣ ਠੱਗ ਲਈ ਨਹੀਂ। ਚੇਤੇ ਰੱਖਿਓ, ਜਿਹੜਾ ਸੱਜਣ ਠੱਗ ਲਈ ਹੈ, ਉਹ ਭੂਮੀਏ ਲਈ ਨਹੀਂ। ਜਿਹੜਾ ਭੂਮੀਏ ਤੇ ਤਜਰਬਾ ਕੀਤਾ, ਉਹ ਨੂਰ ਸ਼ਾਹ ਜਾਦੂਗਰਨੀ ਤੇ ਨਹੀਂ ਕੀਤਾ। ਉਸਤਾਦ ਗੁਰੂ ਨੇ ਦੇਖਿਆ ਕਿ ਇਹਨੂੰ ਕਿਹੜੀ ਬਿਮਾਰੀ ਹੈ, ਇਹਨੂੰ ਦਵਾਈ ਕਿਹੜੀ ਦਿੱਤੀ ਜਾਵੇ। ਗੁਰੂ ਨਾਨਕ ਬਾਬਾ ਜੀ ਕਹਿਣ ਲੱਗੇ ਕਿ ਕਿਸੇ ਤਰੀਕੇ ਨਾਲ ਵੀ ਬੰਦੇ ਦਾ ਭਲਾ ਹੋ ਜਾਵੇ। ਮੈਂ ਕਹਿੰਦੀ ਹਾਂ, ਰਾਮ ਰਾਮ ਜਪ ਕੇ ਕਬੀਰ ਸਾਹਿਬ ਨੇ ਰੱਬ ਨੂੰ ਪਾਇਆ, ਤਾਂ ਗੁਰੂ ਨਾਨਕ ਸਾਹਿਬ ਨੇ ਇਹ ਥੋੜ੍ਹੀ ਕਿਹਾ ਕਿ ਇਹ ਰਾਮ ਕਹਿੰਦਾ ਸੀ, ਅਸੀਂ ਉਹਦੀ ਗੱਲ ਨਹੀਂ ਮੰਨਣੀ। ਉਹਨਾਂ ਨੇ ਸਾਡੇ ਵਾਲਾ ਵਾਹਿਗੁਰੂ ਕਿਉਂ ਨਹੀਂ ਕਿਹਾ? ਉੱਥੇ ਸੂਈ ਬੜੀ ਵੱਡੀ ਰਮਜ ਸੀ ਜੀ, ਪਰ ਅੱਗੇ ਨਾਲੋਂ ਚਿਹਰਾ ਥੋੜ੍ਹਾ ਜਿਹਾ ਉਤਰਿਆ ਹੋਇਆ। ਗੁਰੂ ਨਾਨਕ ਸਾਹਿਬ ਜੀ ਨੂੰ ਪਤਾ ਸੀ ਕਿ ਇਹ ਹੁਣ ਵਾਪਸ ਆਏਗਾ। ਸੂਈ ਸਾਹਮਣੇ ਰੱਖ ਕੇ ਕਹਿੰਦਾ, ਸੰਤ ਜੀ, ਇਹ ਸੂਈ ਮੈਂ ਨਹੀਂ ਰੱਖ ਸਕਦਾ। ਕਹਿਣ ਲੱਗੇ, ਦੁਨੀ ਚੰਦਾ, ਸੱਤ ਝੰਡੇ ਝੂਲਣ ਜਿੰਨੀ ਸੰਪਤੀ ਤੂੰ ਰੱਖ ਸਕਦਾ ਹੈ, ਇੱਕ ਫਕੀਰ ਦੀ ਸੂਈ ਦਾ ਤੈਨੂੰ ਬੋਝ ਲੱਗਦਾ ਹੈ? ਇਸ ਦੇ ਬਚਨ ਵਿੱਚ ਨਿਮਰਤਾ ਆ ਗਈ। ਹੱਥ ਜੋੜ ਕੇ ਕਹਿਣ ਲੱਗਾ, ਫਕੀਰ ਬਾਬਾ, ਸੂਈ ਦੀ ਗੱਲ ਕਰਦੇ ਹੋ, ਅੱਗੇ ਤਾਂ ਮੇਰੇ ਜਿਸਮ ਨੇ ਵੀ ਨਹੀਂ ਜਾਣਾ। ਹੱਸ ਕੇ ਕਹਿਣ ਲੱਗੇ, ਦੁਨੀ ਚੰਦ, ਜਿਸਮ ਨੇ ਨਹੀਂ ਜਾਣਾ ਤੇ ਜਿਹੜੇ ਪਾਪ ਕਰਕੇ ਇਹ ਸੱਤ ਕੱਪੜੇ ਅਟਾਰੀ ਤੇ ਚੜ੍ਹਾਈ ਫਿਰਦਾ ਹੈ, ਇਸ ਨੇ ਵੀ ਤੇਰੇ ਨਾਲ ਨਹੀਂ ਜਾਣਾ ਭਾਈ। ਗੁਰੂ ਸਾਹਿਬ ਨੇ ਸੂਈ ਫੜੀ ਤੇ ਸੂਈ ਨੇ ਦੋ ਕੰਮ ਕੀਤੇ। ਤਿੱਖਾ ਪਾਸਾ ਪਾਟੇ ਹੋਏ ਕੱਪੜਿਆਂ ਦੇ ਵਿੱਚ ਪ੍ਰਵੇਸ਼ ਕਰਤਾ, ਪਿਛਲੇ ਪਾਸਿਓਂ ਧਾਗਾ ਪਾਇਆ ਤੇ ਨਾਲ ਦੀ ਨਾਲ ਪਾਟੇ ਹੋਏ ਨੂੰ ਸਿਉਂ ਵੀ ਦਿੱਤਾ। ਗੁਰੂ ਸਾਹਿਬ ਨੇ ਬਚਨ ਦੀ ਸੂਈ ਦਿੱਤੀ। ਪਹਿਲੀ ਸੂਈ ਦੁਨੀ ਚੰਦ ਨੂੰ ਚੁਭੀ। ਚੁਭਣ ਦੀ ਦੇਰ ਸੀ ਕਿ ਉਸ ਦਿਨ ਪਤਾ ਲੱਗਾ ਕਿ ਮੇਰੇ ਨਾਲ ਕੁਝ ਵੀ ਨਹੀਂ ਜਾਣਾ। ਤੇ ਗੁਰੂ ਨਾਨਕ ਸਾਹਿਬ ਨੇ ਇਕੱਲੀ ਸੂਈ ਚੁਭੋਈ ਨਹੀਂ, ਇਸ ਵਿੱਚ ਸਿਫਤ ਸਲਾਹ ਦਾ ਧਾਗਾ ਪਾ ਕੇ ਕਹਿਣ ਲੱਗੇ ਕਿ ਅੱਜ ਤੱਕ ਤੂੰ ਦੁਨੀ ਚੰਦ ਦੁਨੀ ਨਾਲ ਹੀ ਜੁੜਿਆ ਸੀ, ਮੈਂ ਤੈਨੂੰ ਸਿਫਤ ਦੇ ਧਾਗੇ ਦੇ ਨਾਲ, ਨਾਮ ਦੇ ਧਾਗੇ ਦੇ ਨਾਲ, ਦੀਨ ਨਾਲ ਜੋੜ ਕੇ ਜਾਂਦਾ ਹਾਂ। ਗੁਰੂ ਸਾਹਿਬ ਨੇ ਕਿਹਾ ਕਿ ਤੇਰੇ ਨਾਲ ਕੋਈ ਵੀ ਨਿਭਣਾ ਨਹੀਂ। ਪਿਆਰਿਓ, ਜੇ ਦੁਨੀ ਚੰਦ ਵਰਗੇ ਨਾਲ ਕੋਈ ਨਹੀਂ ਨਿਭਿਆ ਤਾਂ ਸਾਡੇ ਨਾਲ ਕੋਈ ਕੀ ਨਿਭ ਸਕਦਾ ਹੈ? ਅੰਤਲੇ ਸਮੇਂ ਕਿਸੇ ਨੇ ਇਹਨਾਂ ਵਿੱਚੋਂ ਤੁਹਾਨੂੰ ਨਹੀਂ ਮਿਲਣਾ। ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਪਦਾਰਥ, ਇਸਤਰੀ, ਸੰਪਤੀ, ਜਿਨ੍ਹਾਂ ਨੂੰ ਤੂੰ ਆਪਣਾ ਮੰਨਦਾ ਹੈ, ਪ੍ਰਮਾਤਮਾ ਨੂੰ ਭੁਲਾਈ ਬੈਠਾ ਹੈ ਜਿਨ੍ਹਾਂ ਕਰਕੇ, ਜਿਨ੍ਹਾਂ ਦਾ ਤੂੰ ਮਾਣ ਕਰਦਾ ਹੈ, ਇਨ ਮੈਂ ਕਛ ਸੰਗੀ ਨਹੀਂ, ਇਹਨਾਂ ਵਿੱਚੋਂ ਕੋਈ ਤੇਰਾ ਸੰਗ ਸਾਥ ਨਹੀਂ ਦੇਣ ਵਾਲਾ। ਨਾਨਕ ਸਾਚੀ ਜਾਣ, ਮੇਰੇ ਗੱਲ ਨੂੰ ਤੂੰ ਸੱਚ ਜਾਣ, ਮੇਰੇ ਪਰਮਾਤਮਾ, ਮੇਰੇ ਨਾਨਕ ਦੀ ਗੱਲ ਨੂੰ ਸੱਚ ਸਮਝਿਓ, ਮੇਰੀ ਗੱਲ ਨੂੰ ਸੱਚ ਜਾਣ। ਕਹਿਣ ਲੱਗੇ, ਆ ਤੈਨੂੰ ਮੈਂ ਇੱਕ ਦੇ ਲੜ ਨਾਲ ਲਾਵਾਂ। ਮਹਾਰਾਜ, ਉਹ ਕੌਣ ਹੈ? ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ, ਕਹੋ ਨਾਨਕ ਤਹ ਜਾਨੀਐ, ਸਦਾ ਬਸਤ ਤੁਮ ਸਾਥ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਬੇਅੰਤ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।